ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health herbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੀ ਖਾਤਰ ਲੈ ਕੇ ਆਏ ਹਾਂ ਜੀ ਟਮਾਟਰਾਂ ਦਾ ਸੂਪ। ਉਹ ਆਪਾਂ ਨੇ ਕਿਵੇਂ ਬਣਾਉਣਾ, ਕਿਵੇਂ ਤਿਆਰ ਕਰਨਾ ਤੇ ਕੀ ਕੀ ਉਹਦੇ ਫਾਇਦੇ ਨੇ, ਆਪਾਂ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਸਾਰੀ ਦੇਖਿਆ ਕਰੋ ਜੀ, ਵਿੱਚ ਦੀ ਤੁਸੀਂ ਸਕਿੱਪ ਨਾ ਕਰਿਆ ਕਰੋ, ਕਿਉਂਕਿ ਫਿਰ ਜਾਣਕਾਰੀ ਅਧੂਰੀ ਰਹਿ ਜਾਂਦੀ ਹੈ। ਨਾਲੇ ਜਿਹੜੀ ਰੀਲ ਪਾਈ ਹੁੰਦੀ ਹੈ, ਕਹਿ ਦਿੰਦੇ ਆ ਜੀ ਜਾਣਕਾਰੀ ਅਧੂਰੀ ਛੱਡ ਦਿੰਦੇ ਹੋ ਤੁਸੀਂ। ਉਹਦੀ ਰੀਲ ਦਾ ਜਿਹੜਾ ਲਿੰਕ ਹੁੰਦਾ ਜੀ, ਉਹ ਨੀਚੇ ਚੱਲ ਰਿਹਾ ਹੁੰਦਾ ਵੀਡੀਓ ਦਾ ਪੂਰੀ ਦਾ। ਉਹ ਤੁਸੀਂ ਲਿੰਕ ਦੇਖਿਆ ਕਰੋ ਜੀ ਵੀ ਨੀਚੇ ਲਿੰਕ ਚੱਲ ਰਿਹਾ ਤੇ ਅਸੀਂ ਇੱਥੋਂ ਸਾਨੂੰ ਪੂਰੀ ਵੀਡੀਓ ਮਿਲ ਜੂਗੀ। ਤੁਸੀਂ ਨਿਗਾਹ ਮਾਰਿਆ ਕਰੋ ਥੋੜ੍ਹੀ ਜੀ। ਕਮੈਂਟ ਤੁਸੀਂ ਕਰ ਦਿੰਦੇ ਹੋ ਵੀ ਪੂਰੀ ਵੀਡੀਓ ਨਹੀਂ ਦਿੱਤੀ ਜੀ, ਪੂਰੀ ਵੀਡੀਓ ਨਹੀਂ ਦਿੱਤੀ। ਆਪਾਂ ਕਦੇ ਅਧੂਰਾ ਕੰਮ ਨਹੀਂ ਕੀਤਾ ਜੀ। ਆਹ ਤੁਸੀਂ ਦੇਖੋ ਜੀ, ਆਪਾਂ ਟਮਾਟਰਾਂ ਦਾ ਸੂਪ ਕਿਵੇਂ ਤਿਆਰ ਕਰਨਾ। ਆਪਾਂ ਕਿਲੋ ਕੁ ਲੈ ਲਿਆ ਜੀ ਪਾਣੀ ਤੇ ਆਪਾਂ ਇਹਦੇ ਵਿੱਚ ਸਟੀਮਰ ਦੇ ਵਿੱਚ ਪਾ ਲਿਆ। ਉੱਪਰ ਤੁਸੀਂ ਇਸ ਤਰ੍ਹਾਂ ਰੱਖ ਦਿਓ ਜੀ। ਅਗਰ ਤੁਹਾਡੇ ਕੋਲੇ ਸਟੀਮਰ ਨਹੀਂ ਹੈਗਾ ਤਾਂ ਤੁਸੀਂ ਕੜਾਹੀ ਦੇ ਵਿੱਚ ਪਾਣੀ ਪਾ ਕੇ ਉੱਤੇ ਕੋਈ ਕੌਲੀ ਬਾਟੀ ਮੁੱਧੀ ਮਾਰ ਕੇ ਉਹਦੇ ਉੱਤੇ ਵੀ ਜਾਲੀ ਰੱਖ ਸਕਦੇ ਹੋ ਜੀ ਤੁਸੀਂ, ਜਿਹਦੇ ਨਾਲ ਕਿ ਇਹ ਭਾਫ ਨਾਲ ਇਹ ਤਿਆਰ ਹੋ ਜਾਣ। ਆਪਾਂ ਪਾਣੀ ਦੇ ਵਿੱਚ ਨਹੀਂ ਉਬਾਲਣੇ ਜੀ ਇਹਨਾਂ ਨੂੰ, ਆਪਾਂ ਭਾਫ ਨਾਲ ਤਿਆਰ ਕਰਨਾ ਹੈਗਾ। ਆਪਾਂ ਲਏ ਨੇ ਜੀ 4 ਟਮਾਟਰ। ਅਗਰ ਤੁਸੀਂ 4 ਟਮਾਟਰਾਂ ਦਾ ਸੂਪ ਬਣਾ ਕੇ ਪੀਂਦੇ ਹੋ ਰਾਤ ਦੇ ਟਾਈਮ, ਤੁਸੀਂ ਜ਼ਿਆਦਾਤਰ ਇਹਨੂੰ ਰਾਤ ਦੇ ਟਾਈਮ ਨੂੰ ਯੂਜ ਕਰੋ ਜੀ ਤੁਸੀਂ ਜ਼ਿਆਦਾ, ਜਾਂ ਸਵੇਰੇ ਨਾਸ਼ਤੇ 'ਚ ਜਾਂ ਰਾਤ ਨੂੰ ਸੌਣ ਲੱਗਿਆਂ। ਦੁਪਹਿਰੇ ਨਹੀਂ ਪੀਣਾ ਹੈਗਾ ਜੀ, ਰਾਤ ਨੂੰ ਸੌਣ ਲੱਗਿਆਂ ਅਗਰ ਤੁਸੀਂ ਇਸ ਤਰ੍ਹਾਂ ਬਣਾ ਕੇ ਪੀਂਦੇ ਹੋ ਇਹਨੂੰ, ਇੱਕ ਅੱਧੇ ਬ੍ਰੈਡ ਦੇ ਨਾਲ ਤੁਸੀਂ ਮਤਲਬ ਕਿ ਆਪਦਾ ਡਿਨਰ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਬੈਸਟ ਹੁੰਦਾ ਇਹ, ਪੇਟ ਨੂੰ ਸਾਫ਼ ਰੱਖਦਾ। ਅਗਰ ਕਿਸੇ ਨੂੰ ਕਬਜ਼ ਜ਼ਿਆਦਾ ਰਹਿਣ ਲੱਗ ਗਈ, ਸਿਰ ਨੂੰ ਚੱਕਰ ਆਉਣ ਲੱਗ ਗਏ, ਗੈਸ ਜ਼ਿਆਦਾ ਚੜ੍ਹਨ ਲੱਗ ਗਈ ਜੀ ਦਿਮਾਗ ਨੂੰ, ਤਾਂ ਇਹ ਉਹਦੇ ਵਾਸਤੇ ਇਹ ਬਹੁਤ ਹੀ ਫਾਇਦੇਮੰਦ ਹੈ। ਆਹ ਦੇਖੋ ਤੁਸੀਂ, ਇਹ ਗਏ ਜੀ ਉਬਲ ਤੇ ਇਹਨਾਂ ਦੇ ਵਿਚਾਰਿਆਂ ਦੇ ਪਟਾਕੇ ਵੀ ਪੈ ਗਏ ਹਨਾ, ਤੇ ਚਮੜੀ ਹੋ ਗਈ ਜੀ ਇਹਨਾਂ ਦੀ ਅੱਡੋ ਅੱਡ। ਠੀਕ ਹੈ, ਚਮੜੀ ਇਹਨਾਂ ਦੀ ਕਿਵੇਂ ਹੋ ਗਈ ਜੀ, ਆਹ ਦੇਖੋ ਤੁਸੀਂ। ਆਪਾਂ ਕੜਛੇ ਜਿਹੇ ਦੇ ਨਾਲ ਕੱਢ ਲਏ, ਜਿਹਦੇ ਨਾਲ ਕਿ ਇਹ ਆਹ ਹੁੰਦਾ ਜਿਵੇਂ JCB ਦੇ ਹੁੰਦਾ ਨਾ ਮੂੰਹ ਜਿਹਾ ਲੱਗਿਆ, ਉਵੇਂ ਅੱਜ ਕੱਲ੍ਹ ਆ ਚੱਲੇ ਨੇ, ਹੁੰਦੇ ਹੀ ਨੇ ਕੜਛੇ ਜਿਹੇ ਨਾ, ਉਹ ਮੈਂ ਵੀ ਲਿਆ ਰੱਖੇ ਨੇ ਭਾਈ। ਇਹਦੇ ਨਾਲ ਕੜਛੇ ਜਿਹੇ ਨਾਲ ਕੱਢ ਲਿਆ ਇਹਨੂੰ ਬਾਹਰ, ਆਹ ਮੂੰਹ ਜੇ ਨਾਲ, ਸੁੰਡ ਜੇ ਨਾਲ, ਇਹਦੇ ਨਾਲ ਹਨਾ। ਤੇ ਆਹ ਦੇਖੋ ਤੁਸੀਂ, ਤੇ ਹੁਣ ਆਪਾਂ ਲਾਹ ਲੈਣਾ ਜੀ ਇਹਨਾਂ ਦਾ ਛਿਲਕਾ। ਠੀਕ ਹੈ ਜੀ, ਇਹਨਾਂ ਦੀ ਵਰਦੀ ਲੈਣੀ ਹੈ ਤਾਰ ਆਪਾਂ। ਤੇ ਆਹ ਦੇਖੋ ਤੁਸੀਂ, ਆਹ ਛਿਲਕਾ ਲਾਹ ਤਾ ਇਹਨਾਂ ਦਾ, ਤੇ ਆਹ ਦੇਖੋ ਤੁਸੀਂ ਇਹ ਕਿਵੇਂ ਬਣ ਗਏ, ਵਿੱਚੋਂ ਜਮਾਂ ਸੌਫਟ ਹੋ ਗਏ ਜੀ, ਪੋਲੇ ਭਾਫ ਨਾਲ ਹੀ ਤਿਆਰ ਹੋ ਗਏ ਇਹ। ਆਪਾਂ ਨੂੰ ਉਬਾਲਣ ਦੀ ਲੋੜ ਨਹੀਂ। ਅਗਰ ਆਪਾਂ ਉਬਾਲ ਲੈਂਦੇ ਨਾ ਤਾਂ ਪਾਣੀ ਜਿਹਾ ਬਾਹਲਾ ਭਰ ਜਾਂਦਾ ਜੀ ਇਹਨਾਂ ਦੇ ਵਿੱਚ। ਇਹਨਾਂ ਨੂੰ ਤਾਂ ਜੇ ਭਾਫ ਨਾਲ ਆਪਾਂ ਤਿਆਰ ਕਰੀਏ ਫੇਰ ਹੀ ਵਧੀਆ ਬਣਦੇ ਨੇ। ਆਹ ਦੇਖੋ ਤੁਸੀਂ, ਆਪਾਂ ਨੇ ਲੈਣੇ ਆ ਜੀ ਛਿੱਲ ਇਹ। ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾ ਕੇ ਪੀਆ ਕਰੋ ਜੀ, ਨਾਸ਼ਤੇ 'ਚ ਵੀ ਲੈ ਸਕਦੇ ਹੋ ਤੁਸੀਂ, ਸ਼ਾਮ ਨੂੰ ਵੀ। ਅਗਰ ਤੁਸੀਂ ਰਾਤ ਨੂੰ ਸੌਣ ਲੱਗੇ ਇਹਨਾਂ ਨੂੰ ਲੈਂਦੇ ਹੋ ਨਾ, ਪੀਂਦੇ ਹੋ, ਤਾਂ ਤੁਹਾਨੂੰ ਕਦੇ ਵੀ ਪੇਟ ਨਹੀਂ ਖਰਾਬ ਹੋਊਗਾ ਜੀ, ਕਦੇ ਵੀ ਕਬਜ਼ ਵਗੈਰਾ ਨਹੀਂ ਰਹੂਗੀ ਤੁਹਾਨੂੰ। ਠੀਕ ਹੈ ਜੀ, ਇਹਨੂੰ ਮੈਸ਼ ਕਰ ਲਓ, ਮੈਸ਼ ਕਰ ਲਓ। ਅਗਰ ਥੋੜ੍ਹਾ ਬਹੁਤਾ ਰਹਿ ਗਿਆ ਤਾਂ ਤੁਸੀਂ ਕੀ ਕਰਨਾ, ਮਿਕਸੀ ਦੇ ਵਿੱਚ ਪਾਓ ਤੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਦਿਓ।
ਵਧੀਆ ਚੰਗੀ ਤਰ੍ਹਾਂ ਗ੍ਰਾਈਂਡ ਕਰ ਦਿਓ ਜੀ। ਆਹ ਦੇਖੋ ਤੁਸੀਂ, ਸਕਿਨ ਵੀ ਇਹਦੇ ਨਾਲ ਵਧੀਆ ਰਹਿੰਦੀ ਹੈ ਜੀ। ਟਮਾਟਰ ਬਹੁਤ ਹੀ ਚੰਗੀ ਚੀਜ਼ ਹੈ। ਆਪਾਂ ਅਗਰ ਫੇਸ 'ਤੇ ਛਾਈਆਂ ਵਗੈਰਾ ਹੁੰਦੀਆਂ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਟਮਾਟਰ ਦੀ ਮਾਲਿਸ਼ ਕਰ ਲਓ ਜੀ, ਮਸਾਜ ਕਰ ਲਓ ਜੀ, ਰਗੜ ਲਓ ਜੀ ਚੰਗੀ ਤਰ੍ਹਾਂ, ਹੈ ਨਾ। ਆਪਾਂ ਇਹ ਕੁਛ ਦੱਸਦੇ ਹੁੰਦੇ ਹਾਂ। ਅਤੇ ਆਹ ਦੇਖੋ ਜੀ ਤੁਸੀਂ, ਇਹ ਵਧੀਆ ਬਣ ਗਿਆ, ਗਾੜਾ ਗਾੜਾ ਬਣ ਗਿਆ। ਅਤੇ ਹੁਣ ਆਪਾਂ ਨੇ ਲੈਣੀ ਹੈ ਜੀ ਕੜਾਹੀ। ਕੜਾਹੀ ਚੱਕੋ ਤੁਸੀਂ। ਤੁਸੀਂ ਕੀ ਕਰਨਾ ਜੀ, ਇਹਦੇ ਵਿੱਚ ਕੜਾਹੀ ਦੇ ਵਿੱਚ ਓਲੀਵ ਓਇਲ ਪਾਉਣਾ ਹੈਗਾ ਜੀ। ਅਗਰ ਤਾਂ ਤੁਹਾਡੇ ਕੋਲੇ ਓਲੀਵ ਓਇਲ ਹੈ ਤਾਂ ਤੁਸੀਂ ਇਹ ਪਾ ਲਓ, ਨਹੀਂ ਤਾਂ ਤੁਸੀਂ ਨਾਰੀਅਲ ਦਾ ਤੇਲ ਵੀ ਪਾ ਸਕਦੇ। ਵਧੀਆ ਕੰਪਨੀ ਦਾ ਓਲੀਵ ਓਇਲ ਲਿਆ ਕੇ ਰੱਖੋ ਜੀ। ਅਗਰ ਆਪਾਂ ਖਾਣੀ ਹੈ, ਚੰਗੀ ਚੀਜ਼ ਬਣਾ ਕੇ ਖਾਂਦੇ ਹਾਂ, ਤਾਂ ਫਿਰ ਵਧੀਆ ਚੀਜ਼ ਲਿਆ ਕੇ ਰੱਖੋ ਜੀ। ਤੁਸੀਂ ਇਹਦੇ 2 ਚਮਚ ਪਾ ਲਓ, ਯਾਨੀ ਕਿ 10 ml ਪਾ ਲਓ। ਦੁੱਧ 'ਚ ਤਾਂ ਆਪਾਂ 5 ml ਪਾ ਕੇ ਪੀਂਦੇ ਹਾਂ ਜੀ, ਇਹ ਤੁਸੀਂ 10 ml ਪਾ ਲਓ। 10 ml ਪਾ ਕੇ ਜੀ, ਅਤੇ ਆਹ ਦੇਖੋ ਤੁਸੀਂ, ਆਹ ਲਓ ਜੀ ਰਾਈ, ਰਾਈ ਪਾ ਲਓ ਥੋੜ੍ਹੀ ਜਿਹੀ, ਥੋੜ੍ਹਾ ਜੀਰਾ ਪਾ ਲਓ। ਇਹਨੂੰ ਆਪਾਂ ਤੜਕਾ ਲਾਉਣਾ। ਸਰਦੀਆਂ ਦੇ ਵਿੱਚ ਤਾਂ ਇਹਦੇ ਵਿੱਚ ਆਪਾਂ ਅਦਰਕ ਲਸਣ ਵਗੈਰਾ ਵੀ ਪਾ ਸਕਦੇ ਹਾਂ ਜੀ। ਅਗਰ ਸਰਦੀਆਂ ਦੇ ਵਿੱਚ ਪੀਂਦੇ ਹਾਂ, ਥੋੜ੍ਹਾ ਜਿਹਾ ਅਦਰਕ, ਥੋੜ੍ਹਾ ਜਿਹਾ ਲਸਣ, ਜਿਹੜਾ ਕਿ ਪੇਟ ਨੂੰ ਬਹੁਤ ਠੀਕ ਰੱਖਦਾ ਹੈਗਾ। ਪਰ ਹੁਣ ਗਰਮੀ ਜ਼ਿਆਦਾ ਹੈ ਅਤੇ ਇਸ ਕਰਕੇ ਆਪਾਂ ਇਕੱਲਾ ਟਮਾਟਰਾਂ ਦਾ ਹੀ ਬਣਾਉਣਾ ਜੀ, ਆਪਾਂ ਇਹਦੇ ਵਿੱਚ ਲਸਣ ਅਦਰਕ ਨਹੀਂ ਪਾਉਣਾ ਹੈਗਾ। ਆਹ ਦੇਖੋ ਜੀ ਤੁਸੀਂ, ਆਪਾਂ ਰਾਈ ਦਾ ਅਤੇ ਉਹਦਾ ਥੋੜ੍ਹਾ ਜਿਹਾ ਤੜਕਾ ਲਾ ਲਿਆ ਅਤੇ ਵਿੱਚ ਥੋੜ੍ਹਾ ਥੋੜ੍ਹਾ ਨਮਕ ਮਿਰਚ ਪਾ ਲਾਂਗੇ। ਧਨੀਆ ਵੀ ਪੈ ਜਾਂਦਾ ਜੀ ਉੱਪਰ, ਮੇਰੇ ਕੋਲ ਧਨੀਆ ਹੈ ਨਹੀਂ ਸੀਗਾ, ਨਹੀਂ ਤਾਂ ਆਪਾਂ ਤੁਹਾਨੂੰ ਪਾ ਕੇ ਦਿਖਾ ਦਿੰਦੇ। ਇਹ ਧਨੀਏ ਦੇ ਪੱਤੇ ਵੀ ਪੈ ਜਾਂਦੇ ਹੁੰਦੇ ਆ। ਲਓ ਜੀ, ਆਪਾਂ ਪਾਤਾ ਥੋੜ੍ਹਾ ਜਿਹਾ ਨਮਕ ਇਹਦੇ ਵਿੱਚ, ਥੋੜ੍ਹਾ ਥੋੜ੍ਹਾ ਦੂਜਾ ਮਸਾਲਾ ਪਾ ਦਿਆਂਗੇ ਜੀ, ਹੈ ਨਾ। ਅਤੇ ਇੰਨੇ ਨਾਲ ਇਹਨੇ ਵਧੀਆ ਬਣ ਜਾਣਾ। ਥੋੜ੍ਹਾ ਜਿਹਾ ਇਹਦੇ ਵਿੱਚ ਪਾ ਦਿਓ ਜੀ ਤੁਸੀਂ ਹਲਦੀ ਮਾਮੂਲੀ ਜੀ, ਠੀਕ ਹੈ ਜੀ। ਥੋੜ੍ਹੀ ਜਿਹੀ ਤੁਸੀਂ ਇਹਦੇ ਵਿੱਚ ਪਾ ਦਿਓ ਜੀ ਮਿਰਚ, ਠੀਕ ਹੈ ਜੀ। ਆਹ ਦੇਖੋ ਤੁਸੀਂ, ਮਾੜੀ ਜੀ ਕਾਲੀ ਮਿਰਚ ਪਾਉਣੀ ਹੈ ਜੀ, ਲਾਲ ਮਿਰਚ ਨਾ ਪਾ ਦਿਓ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਹਾਂ। ਕਾਲੀ ਮਿਰਚ ਪਾ ਦਿਓ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ। ਆਹ ਦੇਖੋ ਤੁਸੀਂ ਕਿੰਨਾ ਵਧੀਆ ਬਣ ਗਿਆ ਇਹ, ਹੈ ਨਾ। ਅਤੇ ਹੁਣ ਤੁਸੀਂ ਇਹਨੂੰ ਚੌਲਾਂ ਨਾਲ ਖਾ ਲਓ, ਤੁਸੀਂ ਬ੍ਰੈਡ ਨਾਲ ਵੀ ਖਾ ਸਕਦੇ ਹੋ, ਪਰ ਮੈਂ ਚੌਲ ਬਣਾਏ ਸੀ ਜੀ ਥੋੜ੍ਹੇ ਜਿਹੇ, ਬਿਲਕੁਲ ਥੋੜ੍ਹੇ ਜਿਹੇ ਖਾਣੇ ਜੀ। ਰਾਤ ਦੇ ਟਾਈਮ ਆਪਾਂ ਥੋੜ੍ਹੇ ਚੌਲ ਬਣਾਉਣੇ ਅਤੇ ਬਣਾਓ ਅਤੇ ਖਾਓ।